ਜਿਹੜੀ ਸਾਡਾ ਪੋਲਿਊਸ਼ਨ ਸੀ, ਜਦੋਂ ਪਹਿਲਾਂ ਇੱਕ ਸਰਵੇ ਹੋਇਆ ਸੀ, ਉਹਦੇ 'ਚ ਜਿਹੜਾ ਇੰਡਸਟਰੀ ਦਾ ਰੋਲ ਸੀ ਪੰਜਾਹ ਪਰਸੈਂਟ ਸੀ ਅਤੇ ਉਹਦੀ ਸੜਕ ਦਾ ਜਿਹੜਾ ਸੀਗਾ, ਸੜਕਾਂ ਦਾ ਰੋਡ ਡਸਟ, ਟਰਾਂਸਪੋਰਟ ਪੈਂਤੀ ਪਰਸੈਂਟ ਸੀ। ਅੱਜ ਪੋਜੀਸ਼ਨ ਇਹ ਹੈ, ਦਸ ਸਾਲਾਂ ਬਾਅਦ ਜਿਹੜਾ ਹੁਣ ਲੇਟੈਸਟ ਸਰਵੇ ਹੋਇਆ, ਉਹਦੇ ਵਿੱਚ ਸਾਡਾ ਜਿਹੜਾ ਰੋਲ ਰਹਿ ਗਿਆ ਤੇਈ ਪਰਸੈਂਟ। ਪੰਜਾਹ ਤੋਂ ਅਸੀਂ ਤਾਂ ਤੇਈ 'ਤੇ ਪਹੁੰਚ ਗਏ ਅਤੇ ਜਿਹੜੇ ਪੈਂਤੀ 'ਤੇ ਸੀ ਉਹ ਪਹੁੰਚ ਗਏ ਪੈਂਹਠ 'ਤੇ, ਅਤੇ ਜਿਹੜੇ ਪੈਂਹਠ 'ਤੇ ਪਹੁੰਚੇ ਉਹਨਾਂ ਦਾ ਅੱਜ ਵੀ ਉਹਨਾਂ ਉੱਪਰ ਕੋਈ ਵੀ ਐਕਸ਼ਨ ਨਹੀਂ ਲਿੱਤਾ ਜਾ ਰਿਹਾ, ਅਤੇ ਜਿਹੜੇ ਤੇਈ 'ਤੇ ਆ ਗਏ, ਤੇਈ ਦੇ ਵਿੱਚੋਂ ਜਿਹੜੇ ਚਾਰ ਪਰਸੈਂਟ 'ਤੇ ਆ ਗਏ, ਅਸੀਂ ਲੋਕ ਵੀਹ ਪਰਸੈਂਟ 'ਤੇ ਹੁੰਦੇ ਸੀਗੇ ਉਹ ਟਾਈਮ ਪੰਜਾਹ ਦੇ ਵਿੱਚੋਂ, ਤਾਂ ਉਹ ਸਾਰੇ ਐਕਸ਼ਨ ਉਹਨਾਂ ਉੱਪਰ ਲਿੱਤਾ ਜਾ ਰਿਹਾ, ਜਦ ਕਿ ਉਹਨਾਂ ਨੇ ਸਾਰੇ ਮੇਜਰਸ ਲਿੱਤੇ ਹੋਏ ਆ। ਕੁਛ ਪ੍ਰੋਬਲਮ ਉਹਨਾਂ ਦੀ ਹੈਗੀਆਂ, ਉਹਨਾਂ ਨੂੰ ਸੁਣਨਾ ਚਾਹੀਦਾ ਅਤੇ ਉਹਨੂੰ ਹੱਲ ਕਰਨਾ ਚਾਹੀਦਾ। ਸਰ, ਅਸੀਂ ਇਹ ਕਹਿੰਦੇ ਵੀ ਆਪਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਜੇ ਅਸੀਂ ਕੋਲਾ ਔਰ PNG ਕਰਦੇ, ਉਹਦੇ ਇੱਕ ਅੱਧੇ ਪਰਸੈਂਟ ਦਾ ਹੀ ਫਰਕ ਪੈਣਾ। ਉਹਦੇ ਇੰਡਸਟਰੀ ਤਾਂ ਬੰਦ ਹੋ ਸਕਦੀ ਹੈ, ਇੰਪਲਾਇਮੈਂਟ ਹੈ ਜਿਹੜੀ ਇੱਕ ਲੱਖ ਬੰਦੇ ਨੂੰ ਮਿਲਦੀ ਉਹ ਬੰਦ ਹੋ ਜੂਗੀ, ਪਰ ਪੋਲਿਊਸ਼ਨ ਦਾ ਇੱਕ ਪਰਸੈਂਟ ਦੇ ਨਾਲ ਤਾਂ ਕੋਈ ਉਹਦੇ ਵਿਜ਼ੀਬਿਲਟੀ ਨਹੀਂ ਹੈ ਕੋਈ ਫਰਕ ਪੈਣਾ। ਜੇ ਅੱਜ ਤਿੰਨ ਸੌ ਹੈਗਾ ਤਾਂ ਸਾਡਾ ਰੋਲ ਹੈਗਾ, ਜਿੱਦਾਂ ਜੇ ਇੰਡਸਟਰੀ 'ਚ ਬੰਦ ਹੈ, ਤੁਸੀਂ ਪਿਛਲੇ ਦਸ ਦਿਨ ਦੀ ਐਵਰੇਜ ਦੇਖੋਗੇ, ਅੱਜ ਸਾਡੀ ਸਾਰੀ ਇੰਡਸਟਰੀ ਬੰਦ ਹੈ, ਤਾਂ ਦਸ ਦਿਨ ਦੀ ਐਵਰੇਜ ਦੇਖੋਗੇ ਤਾਂ ਸਾਡਾ ਜਿਹੜਾ ਪੋਲਿਊਸ਼ਨ ਦਾ ਪਾਰਟ ਹੈ ਉਹ ਕੋਈ ਤੁਹਾਨੂੰ ਇਫੈਕਟ ਨਹੀਂ ਦਿਖਣਾ ਉਹਦੇ ਉੱਪਰ ਜ਼ਿਆਦਾ। ਇਹ ਤੁਹਾਨੂੰ ਕੱਲ੍ਹ ਨੂੰ ਪਤਾ ਲੱਗ ਜੂਗਾ। ਇਹ ਅਸੀਂ ਆਪਣੇ ਆਪ ਨਹੀਂ ਕਹਿ ਰਹੇ, ਇਹ ਤੁਹਾਨੂੰ ਫਿਗਰਾਂ ਦੱਸਣਗੀਆਂ ਸਾਰੀਆਂ ਵੀ ਪਿਛਲੇ ਦਸ ਦਿਨ ਦਾ ਐਵਰੇਜ ਤੁਸੀਂ ਕੱਢੋਗੇ ਨਾ ਔਰ ਅੱਜ ਦਾ ਕੱਢੋਗੇ ਤਾਂ ਆਲਮੋਸਟ ਜਿਹੜਾ ਉਨਾ ਕੁ ਹੋਣਾ, ਇਨਵਿਜ਼ੀਬਲ ਜਿਹਾ ਹੋਊਗਾ। ਸੋ ਸਾਡਾ ਇਹੀ ਹੈ ਵੀ ਇਹ ਚੀਜ਼ ਦੇਖੀ ਜਾਣੀ ਚਾਹੀਦੀ ਹੈ ਪ੍ਰੈਕਟੀਕਲੀ।
ਇਹ ਜੀ ਜਿਹੜਾ ਕੰਪਲਸਰੀ ਸਾਨੂੰ ਨਾ ਗੈਸ 'ਤੇ ਜਾਣ ਨੂੰ ਕਹਿੰਦੇ ਨੇ, ਜਦ ਕਿ ਗੈਸ ਦੇ ਰੇਟ ਬਹੁਤ ਹਾਈ ਨੇ। ਇਹ ਸਾਨੂੰ ਇਕਨੋਮਿਕਲੀ ਵਾਇਬਲ ਨਹੀਂ ਹੈ। ਉਹ ਜਦੋਂ ਇਹ ਰੇਟ 'ਤੇ ਹੋ ਸਕਦਾ ਸਾਡੀ ਇੰਡਸਟਰੀ ਉਹ ਬੰਦ ਹੋ ਜਾਏ। ਮੇਨ ਗੱਲ ਇਹ ਹੈ, ਜੇ ਇਹਨਾਂ ਨੂੰ ਐਜ਼ ਕੰਪੇਅਰ ਟੂ ਕੋਲਾ ਕਰਨ ਤਾਂ ਸਾਰੇ ਬੰਦੇ ਹੀ ਗੈਸ 'ਤੇ ਆ ਜਾਣ। ਇੱਕ ਮੋਰ ਓਵਰ ਜਿਹੜੀ ਗੈਸ ਹੈ ਉਹ ਇਕੱਲੇ ਗੋਬਿੰਦਗੜ੍ਹ 'ਚ ਹੀ ਲਾਗੂ ਹੈ, ਇਕੁਅਲ ਪਲੇਇੰਗ ਫੀਲਡ ਨਹੀਂ ਹੈ। ਲੁਧਿਆਣੇ ਨਹੀਂ ਹੈ, ਹਿਮਾਚਲ 'ਚ ਨਹੀਂ ਹੈ, ਰਾਜਸਥਾਨ 'ਚ ਨਹੀਂ ਹੈ, ਮਹਾਰਾਸ਼ਟਰ 'ਚ ਨਹੀਂ ਹੈ ਅਤੇ ਗੁਜਰਾਤ ਨਹੀਂ ਹੈ। ਉੱਥੇ ਕੋਲੇ 'ਤੇ ਚੱਲਦੀਆਂ ਮਿੱਲਾਂ ਸਾਰੇ ਕਿਤੇ। ਮੈਂ ਕਹਿੰਦਾ ਸਾਰੇ ਕਿਤੇ PNG ਕਰ ਦੇਣ ਤਾਂ ਇਕੁਅਲ ਕੰਪੀਟੀਸ਼ਨ ਹੋ ਸਕਦਾ, ਨਹੀਂ ਤਾਂ ਪੰਜਾਬ ਦੀ ਇੰਡਸਟਰੀ ਇਕੱਲੀ ਸਫਰ ਕਰੂਗੀ। ਇਹ ਪਹਿਲਾਂ ਹੀ ਸਾਰਿਆਂ ਨਾਲ ਬਹੁਤ ਘੱਟ ਮਾਰਜਨ 'ਤੇ ਕੰਮ ਕਰਦੀ ਹੈ ਅਤੇ ਆਪਣੀ ਜਿਹੜੀ ਸਕਿੱਲ ਨਾਲ ਕਾਮਯਾਬ ਹੈ, ਨਹੀਂ ਤਾਂ ਇੱਥੇ ਕੋਈ ਚਾਰਾ ਨਹੀਂ ਹੈ। ਜਦ ਕਿ ਸਾਰੇ ਸੋਰਸਿਸ ਤੋਂ ਇਹ ਇੰਡਸਟਰੀ ਪਰੇ ਹੈ, ਸੀਪੋਰਟ ਤੋਂ ਇਹ ਪਰੇ ਹੈ, ਖਦਾਨਾਂ ਦੀਆਂ, ਲੋਹੇ ਦੀਆਂ ਖਦਾਨਾਂ ਤੋਂ ਇਹ ਪਰੇ ਹੈ। ਇਹ ਸਿਰਫ ਆਪਣੀ ਐਫੀਸ਼ੀਐਂਸੀ ਨਾਲ ਚਲਾ ਰਹੇ ਨੇ ਜਾਂ ਆਪਣੇ ਜ਼ੋਰ ਨਾਲ ਚਲਾ ਰਹੇ ਨੇ। ਜਿਹੜੇ ਟੈਕਨੀਕਲੀ ਪੰਜਾਬੀ ਹੈ, ਉਹ ਸਾਊਂਡ ਹੈ, ਉਹ ਆਪਣੀ ਟੈਕਨੀਕ ਨਾਲ ਇਹਨੂੰ ਚਲਾ ਰਹੇ ਨੇ।